ਓ ਮਾ ਗੋ ਟੁਰੂਲਾ।
ਨੂਰ ਦੇ ਦੁੱਧ ਦਾ ਟਾਈਮ ਹੋ ਗਿਆ।
ਕਮਲ ਮਰੀ ਨਹੀਂ ਹਲੇ ਤੱਕ ਜੋ।
ਬਲੌਗ ਹੁਣੇ ਪਾ ਦਾਂ ਇੱਕ ਬਲੌਗ।
ਹਾਂਜੀ, ਕੀ ਹਾਲ ਚਾਲ? ਆ ਗਏ ਇੱਕ ਹੋਰ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂ। ਤੇ ਅੱਜ ਆਪਾਂ ਲੈਣੀ ਹੈ ਤਿੰਨ ਭੈਣਾਂ ਦੀ, noor di mummy ਦੀ।
Oh yeah.
ਖਬਰਸਾਰ ਮੇਰੇ ਵੀਰ ਜੀ, ਖਬਰਸਾਰ। ਉਦੋਂ ਪਹਿਲਾਂ ਆਹ ਵੀਡੀਓ ਦੇਖੋ।
ਮੇਰੀ ਲਾਈਵ ਵੱਧ ਤੋਂ ਵੱਧ ਲੋਕੀ ਦੇਖਣ ਕਿ ਕਮਲ ਮਰੀ ਨਹੀਂ ਹਲੇ ਤੱਕ।
ਓ ਮਾ ਗੋ ਟੁਰੂਲਾ।
ਜਿਉਂਦੀ ਆ ਆਪਣਾ।
ਆ ਜਿਹੜੀ ਹੁਣ ਤੁਸੀਂ ਵੀਡੀਓ ਦੇਖੀ ਹੈ, ਇਹ ਇਹਦੀ ਮੌਤ ਤੋਂ ਪਹਿਲਾਂ ਦੀ ਵੀਡੀਓ ਹੈ। ਐਦਾਂ ਦੀਆਂ ਵੀਡੀਓ ਇਹ ਪਾਉਂਦੀ ਸੀਗੀ, ਮੌਤ ਨੂੰ ਮਖੌਲਾਂ ਕਰਦੀ ਸੀ, ਪਰ ਹੁਣ ਧਰਤੀ ਤੋਂ ਪੱਕੀ ਇਹਦੀ ਟਿਕਟ ਕੱਟੀ ਜਾ ਚੁੱਕੀ ਹੈ।
ਮਗਰ ਕਿਉਂ?
ਬਸ ਮੈਂ ਫੁੱਲ ਮੰਗਾਏ ਸੀ ਗੁਲਾਬ ਦੇ ਕਿ ਮੈਨੂੰ ਗੁਲਾਬ ਦੇ ਫੁੱਲ ਦੇਈਂ। ਹੈਂ ਤੂੰ ਦੱਸ, ਰਾਮ ਨਾਮ ਸੱਤ ਕਰਤਾ ਮੇਰਾ।
ਹੁਣ ਇਹਦੇ ਵਿੱਚ ਵੀ ਤਾਂ ਇਹ ਮੌਤ ਨੂੰ ਮਖੌਲਾਂ ਹੀ ਕਰ ਰਹੀ ਹੈ, ਜਮਰਾਜ ਨੂੰ ਮਖੌਲਾਂ ਕਰ ਰਹੀ ਹੈ। ਫਿਰ ਚੱਕ ਲਈ ਜਮਰਾਜ ਨੇ ਰੱਬ ਦਾ ਨਾਂ ਲੈ ਕੇ। ਤਾਂ ਹੀ ਸਿਆਣੇ ਕਹਿੰਦੇ ਐ ਵੀ ਜੇ ਮਜ਼ਾਕ ਵੀ ਕਰੋ, ਇਹੋ ਜਿਹਾ ਕਰੋ ਵੀ ਜੇ ਸੱਚ ਵੀ ਹੋ ਜੇ, ਉਹਦਾ ਨੁਕਸਾਨ ਨਾ ਕੋਈ ਹੋਵੇ।
ये बड़ी अच्छी बात कही आप।
ਤੇ ਇੱਕ ਗੱਲ ਹੋਰ ਪਤਾ ਲੱਗੀ ਹੈ, ਕਮਲ ਕੌਰ ਦੇ ਜਿੰਨੇ ਵੀ ਰਿਸ਼ਤੇਦਾਰ ਸੀਗੇ, ਉਹ ਸਾਰੇ ਸਾਹਮਣੇ ਆ ਗਏ, ਜਿਹੜੇ ਇਹਦੇ ਹੱਕ ਦੇ ਵਿੱਚ ਖੜੇ ਸੀਗੇ। ਦੇਖਣਾ ਚਾਹੋਗੇ? ਆਹ ਦੇਖ ਲਓ।
ਤੇਰੀ ਮੰਮੀ, ਤੇਰੇ ਪਾਪਾ, ਤੇਰਾ ਭਈਆ, ਤੇਰਾ ਚਾਚਾ, ਤੇਰਾ ਦਾਦਾ, ਤੇਰੀ ਨਾਨੀ, ਤੇਰੀ ਜਮੁਨਾ ਨਗਰ ਵਾਲੀ ਮਾਮੀ।
ਇਹਨਾਂ ਨੂੰ ਸਾਲਿਆਂ ਨੂੰ, ਕਲਾਨਾਂ ਨੂੰ ਸਮਝ ਹੀ ਨਹੀਂ ਆ ਰਹੀ ਕੀ ਕਰੀ ਜਾਂਦੇ ਆ।
ਹੁਣ ਇਹਦੇ ਦਾਦੇ ਦੀ ਗੱਲ ਕਰ ਲਈਏ, ਇਹਦੇ ਤਾਂ ਪਿਛਲੇ ਰਿਕਾਰਡ ਬੋਲਦੇ ਆ।
क्या बात कर रहे हैं?
ਗੋਲਕ ਚੋਰ ਰਿਹਾ ਨਾ, ਨਹੀਂ ਯਕੀਨ ਆਉਂਦਾ, ਆਹ ਦੇਖ ਲਓ। ਹੁਣ ਬੂਟੇ ਗੋਲਖ ਚੋਰ ਨੇ ਦੋ ਝੂਠੇ ਇਲਜ਼ਾਮ ਲਾਏ, ਸਾਰੇ ਇੰਟਰਵਿਊਆਂ ਵਾਲਿਆਂ ਨੇ ਨਾ ਜਾ ਕੇ ਮੂੰਹ 'ਚ ਥੁੰਨਤਾ ਉਹਦੇ। ਮਾਈਕ ਵੀਰ ਜੀ, ਮਾਈਕ। ਇਹਨਾਂ ਨੂੰ ਕੌਣ ਸਮਝਾਵੇ ਬੂਟੇ ਵਰਗਿਆਂ ਦੀ ਇੰਟਰਵਿਊ ਨਹੀਂ ਲਈਦੀ ਹੁੰਦੀ, ਇਹਨਾਂ ਦੇ ਛਿੱਤਰ ਫੇਰੀਦਾ ਹੁੰਦਾ, ਛਿੱਤਰ।
ये बड़ी अच्छी बात कही आप।
ਤੇ ਹੁਣ ਆਪਾਂ ਚੱਲਦੇ ਹਾਂ ਤਿੰਨ ਭੈਣਾਂ ਤੇ।
ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ।
ਬਰਕਤ, ਆਹਾ ਹਾ ਹਾ, ਬਰਕਤ ਤਾਂ ਬਹੁਤ ਵੱਡੀ ਹੋ ਗਈ, ਐਨੀ ਵੱਡੀ ਹੋ ਗਈ ਕਿ ਹੁਣ ਪਿੰਡ 'ਚ ਦੁੱਧ ਨਹੀਂ ਮੁੱਕਦਾ। ਜਵਾਕਾਂ ਦੀ ਤਾਂ ਇਹਨਾਂ ਨੇ ਭੁੱਖਮਰੀ ਦੂਰ ਕਰਤੀ। ਇਹਨਾਂ ਦੇ ਘਰੇ ਤਿੰਨ ਪਸ਼ੂ ਐ, ਹੈ ਤਾਂ ਤੋਕੜ ਐ, ਪਰ ਦੁੱਧ ਨਹੀਂ ਮੁੱਕਣ ਦਿੰਦੇ। ਉਹ ਵੱਖਰੀ ਗੱਲ ਆ, ਦੂਜਿਆਂ ਦਾ ਰਸ ਮੁੱਕਣ ਵਾਲਾ ਕਰਤਾ।
ਤੇਰੀ ਸ਼ਾਰਟ ਜਿਹੀ ਡਰੈਸ ਜਮਾਂ ਬੱਲੀਏ ਨੀ, ਸਿੱਕੀ ਉੱਤੋਂ ਸੂਟ ਚ ਵੀ ਲੱਗਦੀ ਐ ਮੋਰਨੀ ਨੀ ਜੜੀ ਜਾਂਦੀ। ਲੋ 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 ਕੀ ਨੀ ਜੜੀ ਜਾਂਦੀ। ਲੋ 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 ਜੀ।
ਉਹ ਭੈਣ ਦੇ ਤੋਕੜਾ ਜਾ ਵੀ ਉਹ। ਪਹਿਲਾਂ ਆਪਦੇ ਸਟੈਪ ਮਿਲਾ ਲਓ, ਵੀਡੀਓ ਫੇਰ ਬਣਾ ਲਿਓ। ਤੇ ਆਹ ਲੱਤਾਂ ਚੱਕ ਕੇ ਇੱਕ ਦੂਜੇ ਵੱਲ ਪੱਦ ਕਿਉਂ ਛੱਡੇ ਐ?
ਕੋਈ ਤੁਹਾਨੂੰ ਲੋਰ ਲੂਰ ਨਹੀਂ ਚੜ੍ਹਦੀ, ਪੱਦਾਂ ਦੀ ਮੁਸ਼ਕ ਚੜ੍ਹਦੀ ਹੈ, ਪੱਦਾਂ ਦੀ ਮੁਸ਼ਕ। ਤੇ ਹੁਣ ਆਪਾਂ ਚੱਲਦੇ ਆਂ, ਰੁਕੋ ਜਰਾ, ਨੂਰ ਦੇ ਦੁੱਧ ਦਾ ਟਾਈਮ ਹੋ ਗਿਆ।
क्या कर रहा है यार तू?
ਮੇਰੇ ਵੱਲ ਕੀ ਦੇਖਦੇ ਹੋ, ਵੀਡੀਓ ਦੇਖੋ।
ਨੂਰ ਦੁੱਧ ਚੁੰਗੀ ਜਾਂਦਾ। ਤੇ ਅੱਜ ਦੋ ਬਲੌਗ ਪਾਉਣ ਦੀ ਸਲਾਹ, ਮੇਰੀ ਸਲਾਹ ਵੀ ਆਹ ਹੁਣ ਵਾਲਾ ਬਲੌਗ ਹੁਣੇ ਪਾ ਦਾਂ, ਇੱਕ ਬਲੌਗ।
ਓਏ ਰੁਕ ਜਾ noor di mummy, ਐਨੀ ਤੱਤੀ ਕਿਉਂ ਹੋਈ ਫਿਰਦੀ ਐ? ਸਾਨੂੰ ਸਭ ਦਿਖ ਗਿਆ ਜੋ ਤੂੰ ਦਿਖਾਉਣਾ ਚਾਹੁੰਦੀ ਸੀ।
ਤੂੰ ਸਮਝਾ?
ਐਦੂ ਅੱਗੇ ਨਾ ਵਧੀ, ਸਾਥੋਂ ਜੀਵ ਹੱਤਿਆ ਹੋ ਜੂ। ਤੋ ਆਹ ਦੇਖ ਲਓ ਤੌੜੇ ਮੂੰਹਾਂ, ਚਲੋ ਗਲਤੀ ਨਾਲ ਵੀਡੀਓ ਬਣ ਗਈ, ਬਲਰ ਨਾਮ ਦੀ ਚੀਜ਼ ਹੁੰਦੀ ਹੈ, ਕਿਉਂ ਨਹੀਂ ਕੀਤਾ ਬਲਰ? ਕਿਉਂਕਿ noor di mummy ਨੇ ਜਾਣ ਬੁੱਝ ਕੇ ਦਿਖਾਇਆ ਸਭ ਕੁਝ। ਮਰ ਜਾਣਿਆ, ਮਰ ਜਾਣਿਆ, ਆਏ ਆਉਣਗੇ ਵਿਊ, ਮੈਨੂੰ ਕੁਝ ਕਰਨਾ ਪਊ। ਹੁਣ ਆਉਣਗੇ ਵਿਊ, ਹੁਣ ਵੱਜਣਗੇ ਲਾਈਕ ਤੇ ਲਾਈਕ।
अरे बाप रे, ये तो धोती खोल रहा है।
ਹੈਲੋ, ਕਿਵੇਂ ਆ?
ਅਸੀਂ ਤਾਂ ਵਧੀਆ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ, ਸਾਡਾ ਕੰਮ ਇੱਥੇ ਹੀ ਸਰੀ ਜਾਂਦਾ।
क्या बात कर रहे हैं?
ਮਨੋਰੰਜਨ ਦਾ ਵੀਰ ਜੀ, ਮਨੋਰੰਜਨ ਦਾ, ਥੋੜੀ ਸੋਚ ਬਦਲੋ। ਨਾ ਹੋਰ ਕਰ ਲਾ ਅੱਗੇ, ਕੈਮਰੇ ਦੀ ਪੱਪੀ ਕਰਾ ਦੇ। ਕਿਹੋ ਜਿਹਾ ਬੰਦਾ ਯਾਰ, ਲੋਕ ਇੱਜ਼ਤ ਰੱਖਦੇ ਆ, ਇਹ ਵੇਚਣ ਨੂੰ ਫਿਰਦਾ। ਬਾਕੀ ਬੇਨਤੀ ਆ ਸਾਰੇ ਕੰਜਰ ਤੇ ਕੰਜਰਿਆਂ ਨੂੰ, ਰੱਬ ਨੇ ਮੈਨੂੰ ਦਿਖਾਉਣ ਲਈ ਨਹੀਂ ਬਣਾਇਆ, ਮੈਂ ਛੋਟੇ ਬੱਚਿਆਂ ਦੀ ਪਰਵਰਿਸ਼ ਲਈ ਆ, ਮੇਰੀ ਸ਼ਕਤੀਆਂ ਦਾ ਗਲਤ ਇਸਤੇਮਾਲ ਨਾ ਕੀਤਾ ਜਾਵੇ।
ये बड़ी अच्छी बात कही आप।
ਹਾਂਜੀ, ਗੁੱਡ ਮਾਰਨਿੰਗ। ਮੈਂ ਹੁਣੇ ਹੁਣੇ ਉੱਠਿਆਂਗਾ।
ਫਿਰ ਉੱਠ ਕੇ ਹੱਗ ਹੁੱਗ ਲਿਆ, ਚਾਹ ਚੂ ਪੀ ਲਈ, ਮੂੰਹ ਮਾ ਧੋ ਲਿਆ ਕਿ ਪਹਿਲੀ ਮੋਬਾਈਲ ਦੀਆਂ ਘੀਸੀਆਂ ਕਰਨ ਲੱਗ ਗਿਆ। ਇਹ ਸਿਰਫ ਉੱਠ ਕੇ ਇਹੀ ਸੋਚਦਾ ਹੋਊ ਵੀ ਅੱਜ noor di mummy ਦਾ ਕਿਹੜਾ ਪਾਸਾ ਦਿਖਾਵਾਂ, ਖੱਬਾ ਦਿਖਾਵਾਂ ਕਿ ਸੱਜਾ ਦਿਖਾਵਾਂ। ਉਹ ਇਹ ਤਾਂ ਰਾਣੀ ਸਾਹਿਬ ਆ ਗਈ। ਜਿਵੇਂ ਜਿਵੇਂ ਵੱਡੀ ਹੋਈ ਜਾਂਦੀ ਹੈ, ਵਰਗਾ ਮੂੰਹ ਹੋਈ ਜਾਂਦਾ, ਮੇਕਅਪ ਕਰਕੇ ਹੋਰ ਭੈਣ ਲੈਂਦੀ ਹੈ।
क्या कर रहा है यार तू?
Sorry, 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 sorry.
ਹਾਂਜੀ, ਫਿਰ ਵੀਡੀਓ ਕਿਵੇਂ ਲੱਗੀ? ਵਧੀਆ ਲੱਗੀ ਹੋਵੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।